ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਗੁਰੂ ਮਹਾਰਾਜ ਕਿਰਪਾ ਕਰੇ। ਇਹ ਜੋ ਬੇਨਤੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਸ ਦੇ ਨਾਲ ਜੁੜੀ ਹੋਈ ਇੱਕ ਖਾਸ ਖਬਰ ਤੋਂ ਆਪ ਜੀ ਨੂੰ ਰੂਬਰੂ ਕਰਵਾਉਂਦੇ ਹਾਂ। Bhagwant Mann ਤੋਂ ਹੋਈ ਗਲਤੀ ਤੋਂ ਬਾਅਦ ਲਾਈਵ ਆਈ ਭਗਵੰਤ ਮਾਨ ਦੀ ਮਾਤਾ ਨੇ ਮੰਗੀ ਕਿਸਾਨਾਂ ਤੋਂ ਮੁਆਫੀ ਤੇ ਕਹਿ ਦਿੱਤੀਆਂ ਐਸੀਆਂ ਗੱਲਾਂ ਜਿਸ ਨੂੰ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਭਗਵੰਤ ਮਾਨ ਉਸ ਦੇ ਸੀਐਮ ਦਫ਼ਤਰ ਦੇ ਬਾਹਰ ਵੀ ਕਿਸਾਨ ਜਥੇਬੰਦੀਆਂ ਨੇ ਕਿੰਨਾ ਚਿਰ ਧਰਨਾ ਲਾਈ ਰੱਖਿਆ ਐਮਐਸਪੀ ਨੂੰ ਲੈ ਕੇ ਅਤੇ ਹੋਰ ਕਿਸਾਨਾਂ ਦੀਆਂ ਜੋ ਮੰਗਾਂ ਸੀ ਉਹਨਾਂ ਨੂੰ ਲੈ ਕੇ, ਤੇ ਉਸ ਤੋਂ ਬਾਅਦ ਭਗਵੰਤ ਮਾਨ ਨੇ ਆਪਣੇ ਚੱਲਦੇ ਸਟੇਜ ਦੇ ਉੱਪਰ ਉਹਨਾਂ ਨੂੰ ਇਗਨੋਰ ਵੀ ਕਰ ਦਿੱਤਾ ਸੀ। ਤੇ ਉਸ ਤੋਂ ਬਾਅਦ ਹੁਣ ਭਗਵੰਤ ਮਾਨ ਦੀ ਮਾਤਾ ਜੋ ਕਿ ਕਿਸਾਨਾਂ ਦੇ ਕੋਲ ਪਹੁੰਚੀ ਤੇ ਉਹਨਾਂ ਨੇ ਮੁਆਫੀ ਮੰਗੀ ਤੇ ਐਸੀਆਂ ਗੱਲਾਂ ਕਹੀਆਂ ਕਿ ਜਿਸ ਨੂੰ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੋ ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕਿਸਾਨ ਜਥੇਬੰਦੀਆਂ ਦੀ ਜੇਕਰ ਆਪਾਂ ਗੱਲ ਕਰੀਏ, ਜਦੋਂ ਤਿੰਨੋਂ ਕਾਲੇ ਕਾਨੂੰਨ ਆਏ ਸੀ ਤੇ ਉਸ ਵਕਤ ਕਿਸਾਨ ਜਥੇਬੰਦੀਆਂ ਟਰਾਲੀਆਂ ਲੈ ਕੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਦਿੱਲੀ ਦੀ ਹਿੱਕ ਤੇ ਬੈਠੇ ਰਹੇ। ਉਸ ਵਕਤ ਤਾਂ ਭਗਵੰਤ ਮਾਨ ਉਹ ਵੀ ਚੁੱਪ ਸੀ, ਕਿਉਂਕਿ ਇਹ ਲੋਕ ਇਹਨਾਂ ਦਾ ਸਿੱਧਾ ਸੰਬੰਧ ਹੈ ਦਿੱਲੀ ਦੇ ਨਾਲ। ਕਹਿਣ ਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਇਹਨਾਂ ਦੀ ਪਾਰਟੀ ਵੱਖਰੀ ਹੈ, ਪਰ ਪਾਰਟੀ ਨੂੰ ਚਲਾਉਣ ਵਾਲੀ ਕੌਣ ਹੈ? ਬੀਜੇਪੀ, ਆਮ ਆਦਮੀ, ਇਹਨਾਂ ਦੋਨਾਂ ਪਾਰਟੀਆਂ ਦੇ ਉੱਪਰ ਵੀ ਇੱਕ ਸ਼ਕਤੀ ਹੈ ਜਿਸ ਨੂੰ ਬੋਲਦੇ ਆ ਆਰਐਸਐਸ। ਆਰਐਸਐਸ ਦੇ ਕਹਿਣ ਦੇ ਉੱਪਰ ਹੀ ਦੋਨੋਂ ਪਾਰਟੀਆਂ ਚੱਲਦੀਆਂ ਨੇ। ਅਸੀਂ ਨਹੀਂ ਕਹਿ ਰਹੇ, ਤੁਸੀਂ ਦੋਨਾਂ ਪਾਰਟੀਆਂ ਦਾ ਬੈਕਗ੍ਰਾਉਂਡ ਚੈੱਕ ਕਰ ਲਓ। ਤੁਸੀਂ ਅਰਵਿੰਦ ਕੇਜਰੀਵਾਲ ਦਾ ਬੈਕਗ੍ਰਾਉਂਡ ਚੈੱਕ ਕਰ ਲਓ। ਅਰਵਿੰਦ ਕੇਜਰੀਵਾਲ ਨੂੰ ਇਸ ਪਾਰਟੀ ਦੇ ਵਿੱਚ ਲਿਆਉਣ ਵਾਲਾ ਕੌਣ ਸੀ? ਅੰਨਾ ਹਜ਼ਾਰੇ। ਤੇ ਅੰਨਾ ਹਜ਼ਾਰੇ ਕੌਣ ਹੈ? ਖੁਦ ਆਰਐਸਐਸ ਹੈ। ਬੀਜੇਪੀ ਦੇ ਬਾਰੇ ਗੱਲ ਕਰੀਏ ਤਾਂ ਮੋਦੀ ਖੁਦ ਆਰਐਸਐਸ ਹੈ। ਹੁਣ ਆਰਐਸਐਸ ਦੇ ਅੰਡਰ 'ਚ ਹੀ ਦੋਨੇ ਪਾਰਟੀਆਂ ਨੇ। ਹੁਣ ਆਰਐਸਐਸ ਭਗਵੰਤ ਮਾਨ ਨੂੰ ਕਿਵੇਂ ਮੋਦੀ ਦੇ ਖਿਲਾਫ ਬੋਲਣ ਦੇ ਦੇਵੇਗੀ? ਇਹ ਸੋਚਣ ਵਾਲੀ ਗੱਲ ਹੈ ਨਾ। ਹੁਣ ਭਗਵੰਤ ਮਾਨ ਸਟੇਜ ਦੇ ਉੱਪਰ ਕਦੇ ਮੋਦੀ ਬਾਰੇ ਕੁਝ ਬੋਲ ਵੀ ਦੇਵੇ ਤਾਂ ਉਦੋਂ ਉਹਨਾਂ ਨੇ ਫੜ ਕੇ ਖਿੱਚ ਲੈਣਾ ਹੈ ਕਿ ਕਿਵੇਂ ਦੱਸ ਤੂੰ ਪੰਜਾਬ ਦੇ ਵਿੱਚ ਰਹਿਣਾ ਕਿ ਨਹੀਂ ਰਹਿਣਾ। ਸਿੱਧੇ ਤੌਰ ਤੇ ਸਮਝੀਏ ਕਿ ਆਪਾਂ ਗੁਲਾਮ ਹੋ ਚੁੱਕੇ ਹਾਂ ਆਰਐਸਐਸ ਦੇ। ਵੈਸੇ ਪਾਉਣ ਨੂੰ ਆਪਾਂ ਜਿੰਨਾ ਮਰਜ਼ੀ ਰੌਲਾ ਪਾਈ ਜਾਈਏ ਕਿ ਅਸੀਂ ਆਹ ਕਰ ਦਾਂਗੇ, ਅਸੀਂ ਵਾਹ ਕਰ ਦਾਂਗੇ, ਪਰ ਅਸੀਂ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਅਸੀਂ ਗੁਲਾਮ ਬਣ ਚੁੱਕੇ ਹਾਂ ਆਰਐਸਐਸ ਦੇ। ਹੁਣ ਗੱਲ ਇਹ ਹੈ ਕਿ ਕਿਸਾਨ ਜਥੇਬੰਦੀਆਂ ਸੈਂਟਰ ਸਰਕਾਰ ਦੇ ਖਿਲਾਫ ਧਰਨੇ ਲਾ ਰਹੀਆਂ ਨੇ, ਪਰ ਭਗਵੰਤ ਮਾਨ ਉੱਥੇ ਇੱਕ ਦਿਨ ਵੀ ਨਹੀਂ ਪਹੁੰਚਿਆ। ਇੱਥੋਂ ਤੱਕ ਕਿ ਉਹਨਾਂ ਦੇ ਹੱਕ ਦੇ ਵਿੱਚ ਕੋਈ ਬਿਆਨ ਵੀ ਨਹੀਂ ਦਿੱਤਾ। ਜੇਕਰ ਭਗਵੰਤ ਮਾਨ ਆਪਣੇ ਪੰਜਾਬ ਦੇ ਕਿਸਾਨਾਂ ਦੇ ਹੱਕ ਵਿੱਚ ਖੜ ਜਾਵੇ ਤਾਂ ਸੈਂਟਰ ਦੀ ਕੀ ਜ਼ਰੂਰਤ ਹੈ ਕਿ ਉਹ ਕੰਮ ਨਾ ਕਰੇ? ਪਰ ਸਾਧ ਸੰਗਤ ਜੀ, ਇਹ ਲੋਕ ਕੰਮ ਕਰਨਾ ਹੀ ਨਹੀਂ ਚਾਹੁੰਦੇ। ਬਾਕੀ ਤੁਹਾਡੀ ਇਸ video ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।